नमस्कार, यह खबर आप देख रहे हैं भाईजी टीवी पर हमारे संवाददाता अजय शिंगारी जी के सहयोग से। हम आपके लिए हमेशा लेकर आते हैं ताजा और सटीक खबरें। जुड़े रहिए भाईजी टीवी के साथ। अमृतसर को मिला नया मानवाधिकार संरक्षक, डॉ रोहन मेहरा बने आए जिला अध्यक्ष। अंतर्राष्ट्रीय मानवाधिकार संगठन की पंजाब इकाई ने आज एक विशेष समारोह के दौरान डॉ अहन रोहन मेहरा को अमृतसर जिला अध्यक्ष नियुक्त किया। ये नियुक्ति I H R O Punjab के राज्य अध्यक्ष श्री गुरमीत सिन्हा बबलू की अध्यक्षता में संपन्न हुई। इस मौके पर एडवोकेट एन पी एस हीरा अध्यक्ष लीगल, ओमबीर सिन्हा यूथ विंग और एस रविंदर पाल सिंह राज्य संयोजक भी विशेष रूप से उपस्थित रहे। इस गरिमामयी अवसर पर संजीव शर्मा, डॉक्टर चेतन, अंकुश वाल्मीकि, केशव कोहली और विकास शर्मा सहित अनेक गणमान्य सदस्य भी मौजूद रहे। I H R O का प्रमुख उद्देश्य समाज में मानवाधिकारों की रक्षा और उनके प्रति जागरूकता फैलाना है। डॉक्टर मेहरा की नियुक्ति अमृतसर जिले में इस दिशा में ठोस प्रयासों को नई गति प्रदान करेगी। I H R O परिवार एवं समस्त शुभचिंतकों की ओर से डॉ रोहन मेहरा को हार्दिक शुभकामनाएं। हम उनके सामाजिक कार्यों में निरंतर सफलता की कामना करते हैं।
International human right organisation ਵੱਲੋਂ ਸਤਿਕਾਰਯੋਗ ਡਾਕਟਰ ਰੋਹਨ ਮਹਿਰਾ ਜੀ ਨੂੰ ਅਸੀਂ ਇੱਕ ਬਹੁਤ ਵੱਡਾ ਅਹੁਦਾ ਤੇ ਨਾਲ ਇੱਕ ਜ਼ਿੰਮੇਵਾਰੀ ਅਸੀਂ ਅੰਮ੍ਰਿਤਸਰ ਸ਼ਹਿਰ ਦੀ ਦੇਣ ਲੱਗੇ ਹਾਂ, ਡਿਸਟ੍ਰਿਕਟ ਦੀ, ਕਿ ਅਸੀਂ ਇਹਨਾਂ ਨੂੰ ਅਨਾਉਂਸ ਕਰਨ ਲੱਗੇ ਹਾਂ ਅੱਜ ਅੰਮ੍ਰਿਤਸਰ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ, ਕਿਉਂਕਿ ਇਹਨਾਂ ਦੀ ਕਾਰਗੁਜ਼ਾਰੀ ਤੇ ਵਧੀਆ ਕੰਮਾਂ ਦੇ ਉੱਤੇ ਅਸੀਂ ਵੇਖਿਆ ਸੀਗਾ ਕਾਫੀ ਟਾਈਮ ਤੋਂ ਇਹਨਾਂ ਦੇ ਉੱਤੇ ਅਸੀਂ ਮਾਣ ਦੇ ਨਾਲ ਨਜ਼ਰ ਰੱਖੀ ਹੋਈ ਸੀ ਕਿ ਇੱਕ ਜ਼ਿੰਮੇਵਾਰ ਬੰਦਾ ਸਾਡੇ ਨਾਲ ਜੁੜੇ।
भाई जी टीवी चैनल को लाइक करें और अपनी बहुमूल्य राय हमें कमेंट बॉक्स में जरूर बताएं, ताकि हम आपके लिए और भी बेहतर खबरें प्रस्तुत कर सकें।
ਤੇ ਅੱਜ ਮੇਰੇ ਨਾਲ ਰਮਿੰਦਰ ਪਾਲ ਜੀ ਸਾਡੇ ਕਨਵੀਨਰ ਨੇ ਪੰਜਾਬ ਦੇ ਇੰਟਰਨੈਸ਼ਨਲ ਹਿਊਮਨ ਰਾਈਟਸ ਦੇ, ਨਾਲ ਸਾਡੇ ਨਿਰਮਲਪ੍ਰੀਤ ਸਿੰਘ ਹੀਰਾ ਜੀ ਜਿਹੜੇ ਐਡਵੋਕੇਟ ਨੇ, ਪੰਜਾਬ ਦੇ ਲੀਗਲ ਦੇ ਇੰਚਾਰਜ ਨੇ ਸਾਰੇ।
भरोसे और संवाद का ये सफर आपके साथ जारी रहेगा। धन्यवाद।
ਤੇ ਅੱਜ ਹੀ ਜ਼ਿੰਮੇਵਾਰੀ ਦੇ ਨਾਲ ਅਸੀਂ ਅੱਜ ਰੋਹਨ ਜੀ ਨੂੰ ਇੱਕ ਬਹੁਤ ਵੱਡਾ ਅਹੁਦਾ ਦੇ ਨਾਲ ਨਿਭਾਇਆ ਜਾ ਰਿਹਾ। ਤੇ ਮੈਂ ਬੇਨਤੀ ਕਰੂੰਗਾ ਕਿ ਅੱਜ ਸਾਡੀ ਸਾਰੀ ਟੀਮ ਜਿਹੜੀ ਹੈ ਪੰਜਾਬ ਦੀ, ਕਨਵੀਨਰ ਸਾਹਿਬ ਤੇ ਲੀਗਲ ਸਾਡੇ ਜਿਹੜੇ ਪ੍ਰਧਾਨ ਨੇ, ਇੱਕ ਬੜੀ ਜ਼ਿੰਮੇਵਾਰੀ ਨਾਲ ਅਸੀਂ ਰੋਹਨ ਜੀ ਨੂੰ ਲਈਏ। ਆਓ ਜੀ, ਆਓ ਭਾਜੀ ਇੱਕੋ।
ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਗੁਰਮੀਤ ਸਿੰਘ ਬਬਲੂ ਜੀ, ਜੋ ਕਿ ਸਮਾਜ ਦੇ ਹਿੱਤ ਦੇ ਵਾਸਤੇ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ, ਤੇ ਮੈਂ ਬਹੁਤ ਹੀ ਖੁਸ਼ਨਸੀਬ ਸਮਝਾਂਗਾ ਵੀ ਇਹਨਾਂ ਨੇ ਆਪਣੀ ਟੀਮ ਦੇ ਵਿੱਚ ਜੁਆਇਨ ਕਰਕੇ ਮੈਨੂੰ ਵੀ ਮੌਕਾ ਦਿੱਤਾ ਕਿ ਮੈਂ ਹਿਊਮਨ ਰਾਈਟਸ ਵਾਸਤੇ ਕੰਮ ਕਰ ਸਕਾਂ।
ਤੇ INTERNATIONAL HUMAN RIGHTS ORGANISATION ਜਿਹੜੀ ਹੈਗੀ ਹੈ, ਉਹਨਾਂ ਵੱਲੋਂ ਡਿਸਟ੍ਰਿਕਟ ਦੀ ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਹੈ ਅੰਮ੍ਰਿਤਸਰ ਦੀ। ਤੇ ਆਲਰੇਡੀ ਅਸੀਂ ਬਹੁਤ ਲੰਬੇ ਸਮੇਂ ਤੋਂ ਹਿਊਮਨ ਐਨੀਮਲ ਰਾਈਟਸ ਵਾਸਤੇ ਕੰਮ ਕਰ ਰਹੇ ਹਾਂ, ਲੇਕਿਨ ਇੱਕ ਗਾਈਡੈਂਸ ਜੋ ਸੀਨੀਅਰਸ ਦੀ ਚਾਹੀਦੀ ਹੁੰਦੀ ਹੈ ਹਮੇਸ਼ਾ ਹੀ, ਕੋਈ ਹਰ ਇਨਸਾਨ ਜਿਹੜਾ ਮਰਦੇ ਦਮ ਤੱਕ ਸਿੱਖਦਾ ਰਹਿੰਦਾ। ਬਹੁਤ ਕੁਝ ਮੈਨੂੰ ਸੁੱਖ ਸਿੱਖਣ ਨੂੰ ਮਿਲੇਗਾ ਮੇਰੇ ਵੱਡੇ ਭਰਾ ਗੁਰਮੀਤ ਸਿੰਘ ਸਰ ਸਰ ਕੋਲੋਂ, ਤੇ ਜਿਹੜੀਆਂ ਚੀਜ਼ਾਂ ਲੈਕ ਸੀਗੀਆਂ ਸਾਡੇ ਵਿੱਚ, ਜਿਹੜੇ ਡਰੋਬੈਕ ਸੀਗੇ, ਉਹ ਗਾਈਡੈਂਸ ਦੇਣਗੇ ਸਾਡੇ ਗੁਰਮੀਤ ਸਿੰਘ ਬਬਲੂ ਜੀ, ਕਿਉਂਕਿ ਬਹੁਤ ਸਾਰੇ ਸਮਾਜ ਦੇ ਇਹੋ ਜਿਹੇ ਕੰਮ ਹੁੰਦੇ ਨੇ ਜਿਹੜੇ ਕਿ ਸੀਨੀਅਰਸ ਤੋਂ ਬਿਨਾਂ ਇੰਪੋਸੀਬਲ ਹੁੰਦੇ ਆ, ਤੇ ਬਹੁਤ ਸਾਰੀ ਗਾਈਡੈਂਸ ਇਹਨਾਂ ਕੋਲ ਮਿਲੇਗੀ। ਮੈਂ ਬਹੁਤ ਬਹੁਤ thanks ਕਰਦਾ ਇਹਨਾਂ ਦਾ ਤੇ ਇਹਨਾਂ ਦੀ ਪੂਰੀ ਟੀਮ ਦਾ, ਤੇ ਵੱਧ ਚੜ੍ਹ ਕੇ ਜਿਹੜਾ ਅਸੀਂ ਸਮਾਜ ਦੇ ਲਈ ਕੰਮ ਕਰਦੇ ਰਹੀਏ, ਤੇ ਇਸੇ ਤਰੀਕੇ ਦੇ ਨਾਲ ਅਸੀਂ ਇੱਕ ਦੂਸਰੇ ਨਾਲ ਮੋਢੇ ਨਾਲ ਮੋਢਾ ਜੜ ਕੇ ਜੋੜ ਕੇ ਜਿਹੜਾ ਅਸੀਂ ਕੰਮ ਕਰਾਂਗੇ। ਧੰਨਵਾਦ। Thank you sir, so much.